ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਚੰਡੀਗੜ੍ਹੋਂ ਆਏ ਹਾਂ।
ਚੰਡੀਗੜ੍ਹੋਂ।
ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬਾਈ ਰਾਜੂ ਆਇਆ ਉਰੇ?
ਸਵੇਰੇ ਵੀਡੀਓ ਦੇਖੀ ਸਾਡੀ।
ਅੱਛਾ, ਸਵੇਰੇ ਵੀਡੀਓ ਦੇਖੀ ਸੀ।
ਹਾਂਜੀ।
ਠੀਕ ਹੈ। ਕੈ ਕੁ ਵਜੇ?
ਸਵੇਰੇ 8 ਕੁ ਵਜੇ ਦੇਖੀ।
ਅੱਛਾ, 8 ਕੁ ਵਜੇ। ਮੈਂ ਤਾਂ ਰਾਤ ਆ ਗਿਆ 4 ਵਜੇ ਰੇ, ਕਿਉਂਕਿ ਆਹ ਬਾਜ਼ਾਰ ਲੱਗਿਆ ਹੈ, ਮੇਲਾ ਹੈ ਬਾਬੇ ਦਾ, ਉਹ ਦਰਗਾਹ ਹੈ ਇੱਧਰ ਸਾਹਮਣੇ, ਉਹਦੇ ਬਾਜ਼ਾਰ ਲੱਗਿਆ ਪਿਆ।
ਹਾਂਜੀ।
ਤੇ 4 ਕੁ ਵਜੇ ਆ ਕੇ ਅੰਦਰ ਬੈਠ ਕੇ ਅਸੀਂ ਬਾਬੇ ਦੀ ਹਾਜ਼ਰੀ ਲਵਾਉਣ ਲੱਗੇ ਨਾ, ਮੱਥਾ ਦੁਆ ਸਲਾਮ ਕਰੀ ਤੇ ਗਾਉਣ ਵਜਾਉਣ ਲੱਗੇ ਤੇ ਕਵਾਲੀਆਂ ਸੁਣੀਆਂ।
ਹਾਂਜੀ।
ਉਦੋਂ ਬਾਅਦ ਫਿਰ ਅਸੀਂ ਚਲੇ ਗਏ ਪਰਾਂ ਬੱਕਰੀਆਂ ਬੁੱਕਰੀਆਂ ਵਾਲੇ ਦੂਰ ਤੱਕ ਬੈਠੇ ਸੀ ਨਾ ਬੱਕਰੀਆਂ ਵਾਲੇ ਯਾਰ ਬੇਲੀ ਮਿਲਣ ਵਾਸਤੇ।
ਹਾਂਜੀ। ਹਾਂਜੀ।
ਉਦੋਂ ਬਾਅਦ ਫਿਰ ਮਿਲ ਮੁਲ ਕੇ ਆ ਕੇ ਅਸੀਂ ਚਾਹ ਪਾਣੀ ਪੀਤਾ, ਪਾਲੀਆਂ ਕੋਲ ਬੱਕਰੀਆਂ ਵਾਲੇ ਬਣਾ ਰੱਖੀ ਸੀ।
ਹਾਂਜੀ।
ਫਿਰ ਅਸੀਂ ਉੱਪਰੇ ਲੰਗਰ ਚੱਲਦਾ ਸੀ ਬਾਬੇ ਦਾ, ਲੰਗਰ ਪਾਣੀ ਛਕਿਆ। ਉਦੋਂ ਬਾਅਦ ਬਾਈ 10-11 ਵੱਜ ਗਏ, ਸਾਨੂੰ ਕੁਛ ਲੱਗੀ ਧੁੱਪ, ਪਾਲੀ ਵੀ ਚਲੇ ਗਏ ਬਾਹਰ ਚਾਰਨ ਬੱਕਰੀਆਂ। ਮੈਂ ਮੁੰਡੇ ਨੂੰ ਕਿਹਾ ਇੱਥੇ ਖੜਕਾ ਹੁੰਦਾ ਤੇ ਨੀਂਦ ਨਹੀਂ ਆਉਣੀ, ਰਾਤ ਦੇ ਨਹੀਂ ਆਏ ਆ, ਸੱਜਿਆ ਦੇ ਪਿੰਡੋਂ ਚੱਲੇ ਆ ਤੇ ਭਾਵੇਂ ਦੂਰ ਨਿਕਲਦੇ ਆ ਕਿਧਰੇ।
ਹਾਂਜੀ। ਹਾਂਜੀ।
ਉੱਥੇ ਜੇ ਬੱਕਰੀਆਂ ਵਾਲਾ ਬੈਠਾ ਸੀ, ਮੈਂ ਉੱਥੇ ਵੀ ਖੜਕਾ ਹੋਈ ਜੂ, ਬੋਲੀ ਜਾਊ, ਕਿੱਥੋਂ ਬਾਈ ਰਾਜੂ ਕਿਵੇਂ ਹੋ ਤੁਸੀਂ? ਮੈਂ ਇਹਨੂੰ ਨਿਗਾਹ ਮਾਰੀ ਅੱਗੇ, ਮੈਂ ਉਹ ਅੰਬ ਥੱਲੇ ਚੱਲਦੇ ਆ।
ਹਾਂਜੀ।
ਤੇ ਆਹ ਅੰਬ ਥੱਲੇ ਆ ਕੇ ਅਸੀਂ ਬਾਈ ਉਰੇ ਆਰਾਮ ਕਰਿਆ ਤੇ ਉਹ ਮੁੰਡਾ ਵੀ ਸੌਂ ਗਿਆ ਤੇ ਮੈਂ ਗੱਡੇ ਜਿਹੇ ਤੇ ਪੈ ਗਿਆ।
ਅੱਛਾ।
ਆ ਗੱਡਾ ਖੜਾ ਉਰੇ ਤੇ ਪਿਆ ਸੀ ਲਿਖਿਆ। ਤੇ ਥੋਨੇ ਸਾਨੂੰ ਕਰਿਆ ਸੁੱਤੇ ਪਏ ਫੋਨ ਵੀ ਬਾਈ ਰਾਜੂ ਕਿੱਥੇ ਹੋ? ਇਹ ਤੁਹਾਨੂੰ ਪਤਾ ਲੱਗ ਗਿਆ ਵੀਡੀਓ ਰਾਹੀਂ ਵੀ ਰਾਜੂ ਬਾਈ ਆਇਆ ਹੈ।
ਹਾਂਜੀ।
ਅੱਛਾ, ਫਿਰ ਆ ਬਾਈ ਦੀ ਆਵਾਜ਼ ਆਈ, ਇਹ ਕਹਿੰਦਾ ਬਾਈ ਰਾਜੂ ਮੈਂ ਤੇਰਾ ਫੈਨ ਬੋਲਦਾ, ਕਿੱਥੇ ਆ, ਤੈਨੂੰ ਮਿਲ ਕੇ ਜਾਣਾ। ਤੈਨੂੰ ਫਿਰ ਮਿਲ ਕੇ ਆ ਜਾਣਾ ਅੱਜ। ਉੱਥੋਂ ਬੜਾ ਟੋਲਦੇ ਟੋਲਦੇ ਆਇਆ ਤੂੰ ਕਿੱਡੀ ਦੂਰ ਹੈ,
ਪਹਿਲਾਂ ਅਸੀਂ ਉੱਧਰ ਚਲੇ ਗਏ ਸੀਗੇ।
ਕਿੱਧਰ ਟੋਲਣ?
ਉਹ ਉੱਧਰ ਉਹ ਆਪਣੇ ਉੱਧਰ ਵੀ ਆ।
ਅੱਛਾ, ਇੱਧਰ ਵੀ ਅੰਬ ਹੈ, ਉਹ ਅੰਬ।
ਨਹੀਂ, ਉਹ ਪਰੇ ਜਿੱਧਰ ਨੂੰ ਜੇ ਲਾਸਟ 'ਚ ਬੈਠਾ ਇੱਕ ਬੰਦਾ ਬੱਕਰੀਆਂ ਵਾਲਾ।
ਉਹ ਚੰਦ ਬਾਬਾ ਬੈਠਾ ਇੱਥੇ।
ਅੱਛਾ, ਚੰਦ ਬਾਬਾ ਉਧਰ ਨਹੀਂ ਲੱਭਿਆ ਤੁਹਾਨੂੰ।
ਹਾਂਜੀ।
ਮੈਂ ਪਤੰਦਰੋਂ ਕਮਾਲ ਕਰਤੀ ਤੁਸੀਂ, ਕਿੱਥੋਂ ਬਾਬੇ ਦੇ ਦਰਬਾਰ ਲਵਾ ਕੇ ਮੈਨੂੰ ਆਹ ਮੋੜ ਘੋੜ ਵਾਲੀਆਂ ਪਈਆਂ ਚ ਰੁਲੇ ਨਹੀਂ ਤੁਸੀਂ, ਹੱਦ ਲਾਤੀ ਬੜੇ ਟੋਏ ਤੁਸੀਂ। ਮੈਂ ਤੁਹਾਨੂੰ ਕਿਹਾ ਮੈਂ ਵੱਡਾ ਅੰਬ ਹੈ, ਅੰਬ ਦੇ ਥੱਲੇ ਬੈਠਾ ਮੈਂ ਆਰਾਮ ਕਰ ਰਿਹਾ। ਤੇ ਸ਼ਾਮ ਨੂੰ 4 ਵਜੇ ਫੇਰ ਬਾਬੇ ਦੇ ਦਰਬਾਰ ਤੇ ਚਲੇ ਜਾਣਾ। ਇੱਥੋਂ ਆਹ ਮੋਟਰਸਾਈਕਲ ਖੜਾ ਸਾਡਾ। ਤੇ ਫਿਰ ਬਾਈ ਰਾਜੂ ਨੂੰ ਤੂੰ ਕਿਵੇਂ ਜਾਣਦਾ?
ਮੈਂ YouTube ਤੋਂ।
ਅੱਛਾ, YouTube ਤੋਂ। ਕਿੰਨਾ ਕੁ ਰਾਜੂ ਚੰਗਾ ਲੱਗਿਆ ਤੈਨੂੰ?
ਬਹੁਤ ਬਹੁਤ
ਹੈਂ, ਦੱਬ ਕੇ ਬੋਲ। ਹੈਂ?
ਬਹੁਤ ਜ਼ਿਆਦਾ।
ਅੱਛਾ, ਵੀ ਬਾਈ ਰਾਜੂ ਦਾ ਫੈਨ ਹੈ ਤੂੰ, ਮੈਂ ਤੇਰਾ ਫੈਨ ਆ ਭਰਾਵਾ।
ਦੇਖੋ ਜੀ ਕਿੰਨਾ ਪਿਆਰ ਆਇਆ ਬਾਈ ਨੂੰ ਮੇਰਾ ਵਿਚਾਰੇ ਨੂੰ, ਵੀ ਬਾਈ ਰਾਜੂ ਲਵੇ ਜਾਵਾਂ ਮੈਂ, ਰਾਜੂ ਨੂੰ ਢੋਹਾਂ। ਤੇ ਬਾਈ ਰਾਜੂ ਲਵੇ ਅੱਜ ਦੋਏ ਭਰਾ ਏ ਮੁੰਡੇ ਰਿਸ਼ਤੇਦਾਰੀ ਚ ਆਏ ਚੰਡੀਗੜ੍ਹੋਂ। ਤੇ ਉਹ ਭਰਾ ਦਾ ਪਿੰਡ ਕਿਹੜਾ?
ਔਰ ਨਾਲ ਹੀ ਜੰਡਿਆਲੀ ਕਲਾਂ।
ਨਾਲ ਹੀ ਜੰਡਿਆਲੀ ਕਲਾਂ ਪਿੰਡ ਆ ਬਾਈ ਦਾ ਪਹਿਲੇ ਦਾ। ਤੇ ਆ ਇਹਦੀ ਭੂਆ ਦਾ ਪੁੱਤ ਹੈ ਚੰਡੀਗੜ੍ਹੋਂ, ਤੇ ਆ ਇਹਦਾ ਭਰਾ ਹੈ ਪਹਿਲੇ ਦਾ, ਚਾਚੇ ਦਾ ਮੁੰਡਾ ਹੈ,
ਨਹੀਂ ਪਤਾ
ਇਹ ਸਕਾ ਭਰਾ।
ਸਕਾ ਭਰਾ ਹੈ। ਇਹ ਕਹਿੰਦਾ ਮੇਰਾ ਸਕਾ ਭਰਾ ਬਈ ਤੈਨੂੰ ਮਿਲਣ ਆਇਆ। ਇਹ ਦੇਖੋ ਜੀ ਜਵਾਕ ਦੇ ਮਾਰੇ ਕਿੰਨੀ ਦੂਰ, ਮੈਨੂੰ ਲੱਗਦਾ ਵੀ ਇੱਥੋਂ ਬਾਬੇ ਦੀ 1.5 ਕਿਲੋ ਦੂਰੀ ਮੀਟਰ ਹੋਣੀ, 1.5 ਕਿਲੋਮੀਟਰ ਦੂਰ ਤੇ ਖੇਤਾਂ ਦੇ ਵਿੱਚ ਆ ਬੱਚੇ ਨੇ ਆ ਕੇ ਰਾਜੂ ਬਾਈ ਨੂੰ ਟੋਲਿਆ ਵਿਚਾਰੇ ਨੇ। ਤੇ ਬਹੁਤ ਚੰਗਾ ਵਿਚਾਰੇ ਨੇ ਮੇਰਾ ਧੰਨਵਾਦ ਸਤਿਕਾਰ ਕਰਿਆ। ਇਹਨੂੰ ਮਾਲਕ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ, ਵੀ ਮੇਰੇ ਨਾਂ ਦੀ ਵੀ 1 ਸਾਲ ਉਮਰ ਇਸੇ ਨੂੰ ਲੱਗ ਜੇ, ਜੇ ਮੈਂ 1 ਸਾਲ ਪਹਿਲਾਂ ਹੀ ਮਰ ਜਾ ਕੋਈ ਗੱਲਬਾਤ ਨਹੀਂ। ਚਲੋ ਮੈਂ ਤਾਂ ਖਾਈ ਕਮਾਈ ਕਰਦਾ। ਤੇ ਧੰਨਵਾਦ ਕਰਦਾ ਮੈਂ ਬਾਈ ਦਾ ਵਿਚਾਰੇ ਦਾ ਇਹਦਾ। ਤੇ ਮੈਂ ਇਹਨੂੰ ਆਪਦੇ ਵੱਲੋਂ ਆਪਦਾ ਭਰਾ ਹੀ ਸਮਝ ਲਿਆ ਵੀ ਜਿਹਨੇ ਮੇਰਾ ਐਡਾ ਸਤਿਕਾਰ ਕਰਿਆ ਵਿਚਾਰੇ ਨੇ। ਹਾਂਜੀ, ਮੈਂ ਇਹਨੂੰ ਆਪਦੇ ਵੱਲੋਂ ਸਨਮਾਨਿਤ ਕਰਕੇ ਤੋਰੂੰਗਾ ਬੰਦੇ ਨੂੰ, ਜਿਹਾ ਜਿਹਾ ਵੀ ਮੇਥੋਂ ਸਰਿਆ। ਵੀ ਐਡੇ ਜਵਾਕ ਨੇ ਬੜਾ ਪਿਆਰ ਕਰਿਆ ਮੇਰੇ ਨਾਲ। ਤੇ ਮੈਂ ਇਹਨੂੰ ਆਪਦੇ ਵੱਲੋਂ 100 ਰੁਪਈਆ ਸਨਮਾਨਿਤ ਕਰਕੇ ਤੋਰਦਾ ਵੀ ਤੈਨੇ ਮੈਨੂੰ ਐਡੀ ਦੂਰ ਰੋਹੀ ਦੇ ਵਿੱਚ ਢੋਇਆ, ਜੰਗਲਾਂ ਦੇ ਵਿੱਚ ਲਾਤੇ ਮੰਗਲ। ਤੇ ਜੇ ਹੁੰਦੇ ਆਪਾਂ ਲਵੇ ਬਾਜ਼ਾਰ ਦੇ ਤਾਂ ਮੈਂ ਇਹਨੂੰ ਕੁਛ ਉੱਥੇ ਖਵਾਉਂਦਾ ਪਿਲਾਉਂਦਾ, ਕਿਉਂ ਇਹਦੀ ਮੈਂ ਇੱਜ਼ਤ ਸਤਿਕਾਰ ਕਰਦਾ। ਹਰੇ ਮੈਂ ਉੱਧਰ ਜਾਣਾ ਨਹੀਂ ਘੰਟਾ ਕੁ, ਵੀ ਟਾਈਮ ਥੋੜ੍ਹਾ ਜਿਹਾ ਘੱਟ ਹੈ, ਟਾਈਮ ਜੇ ਤੇ ਜਾਊਂਗਾ ਮੈਂ 4 ਵਜੇ ਉੱਧਰ। ਹਲੇ ਜਾ ਕੇ ਕੀ ਕਰਾਂਗਾ, ਉੱਥੇ ਬੈਠਣ ਨੂੰ ਥਾਂ ਨਹੀਂ, ਕਿਉਂ ਇੱਥੇ ਚੰਗੀ ਹਵਾ ਦੇ ਵਿੱਚ ਬੈਠੇ ਹਾਂ, ਚੰਗਾ ਇੱਥੇ ਹਵਾ ਦੀਆਂ ਬਹਾਰਾਂ ਆ ਰਹੀਆਂ ਨੇ, ਘੰਟਾ ਸੌ ਲਾਂਗੇ।
ਹਾਂਜੀ।
ਰਾਤ ਦੇ ਅਸੀਂ ਚੱਲੇ ਹੋਏ ਨੰਦੇ ਆਏ ਹਾਂ। ਤੇ ਮੈਂ ਇਹਨੂੰ ਮੇਰੇ ਭਰਾ ਨੂੰ 100 ਰੁਪਇਆ ਸਨਮਾਨਿਤ ਕਰਦਾ।
ਨਹੀਂ ਬਸ।
ਨਹੀਂ ਨਹੀਂ ਯਾਰ, ਉਹ ਯਾਰ ਫੇਰ ਕੀ ਹੋ ਗਿਆ, ਉਹ ਗੱਲ ਕਿੱਡੀ ਕੁ ਹੈ, ਕਿਉਂ ਕਾਹ ਤੋਂ ਨਹੀਂ ਲੈਣਾ, ਤੇ ਕੀ ਗੱਲ ਲੈ ਕਹਿੰਦਾ ਉਦਾਂ ਹੀ ਬਸ, ਕਾਹ ਤੋਂ ਕੀ ਗੱਲ, ਇਹ ਚ ਜ਼ਹਿਰ ਪਾਇਆ ਕਿਉਂ?
ਨਹੀਂ ਬਸ। ਨਹੀਂ ਨਹੀਂ ਬਸ। ਉਹ ਨਹੀਂ ਨਹੀਂ ਬਸ। ਬਸ ਉੱਤੇ ਨਹੀਂ, ਉੱਤੇ ਬਸ। ਨਹੀਂ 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 ਨਹੀਂ, ਕੁਝ ਵੀ ਨਹੀਂ। ਨਹੀਂ, ਉੱਤੇ ਹੀ।
ਫਿਰ ਤੇਰੀ ਮੇਰੀ ਯਾਰੀ ਕਾਹਦੀ ਹੈ? ਹੈਂ, ਫਿਰ ਯਾਰੀ ਨਹੀਂ ਰਹਿਣੀ ਤੇਰੀ ਮੇਰੀ,
ਲੈ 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 ਲੈ।
ਨਹੀਂ ਨਹੀਂ ਬਸ।
ਕਾਹ ਤੋਂ? ਫਿਰ ਤੁਸੀਂ ਲੈ ਲਓ ਯਾਰ,
ਨਹੀਂ, ਇਹ ਬਸ ਮਿਲਣਾ, ਇਹ ਮਿਲਣਾ ਹੈ।
ਹੈਂ, ਖਾ ਪੀ ਲਿਓ ਕੁਛ ਤੁਸੀਂ, ਹੈਂ, ਮੈਂ ਤੁਹਾਡਾ ਫੈਨ ਆ, ਤੁਸੀਂ ਮੇਰੇ ਫੈਨ ਹੋ।
ਨਹੀਂ ਨਹੀਂ ਨਹੀਂ।
ਮੈਂ ਤੁਹਾਨੂੰ 100 ਰੁਪਇਆ ਹੀ ਦਿੰਦਾ ਵੀ ਤੁਸੀਂ ਖਾ ਪੀ ਲਿਓ ਕੁਛ ਭਰਾਵਾ।
ਹਾਂ।
ਕਿਉਂ ਹੁਣ ਉਰੇ ਤਾਂ ਮੇਰੇ ਹੈ ਨਹੀਂ ਕੋਈ ਦੁਕਾਨ।
ਨਹੀਂ ਬਾਈ।
ਨਹੀਂ, ਏਦਾਂ ਨਹੀਂ ਕਰਦੇ ਅਸੀਂ, ਬਸ ਮਿਲਣ ਹੀ ਆਏ।
ਕਿਉਂ ਮੈਂ ਵੀ ਆ ਮੋਟਰ ਤੇ ਬੈਠਾ ਬਗਾਨੀ ਤੇ ਇੱਥੇ ਤਾਂ ਭਰਾਵਾ ਕਾਟੂਆਂ ਅੰਬ ਤੋੜਦੀਆਂ ਨੇ ਕੱਚੇ ਉੱਤੋਂ, ਤੇ ਅੰਬ ਥੱਲੇ ਡਿੱਗੀ ਜਾਂਦੇ ਨੇ ਤੋਤਿਆਂ ਦੇ ਖਾਦੇ ਹੋਏ। ਹੋਰ ਕੋਈ ਭੋਜਨ ਨਹੀਂ ਉਰੇ ਵੀ ਤੁਹਾਨੂੰ ਮੈਂ ਖਵਾਉਣ ਦਾ। ਜੇ ਅੰਬ ਖਾਣੇ ਨੇ ਭਾਈ ਉੱਤੋਂ ਟੁੱਟੇ ਹੋਏ ਤਾਂ ਧੋ ਕੇ ਤੁਹਾਨੂੰ ਦੋ ਦੇ ਦੇਣਾ, ਅੰਬ ਖਾ ਲਓ ਕੱਚੇ। ਹੈ ਮੈਂ ਵੀ ਇੱਕ ਖਾ ਕੇ ਛੱਡਿਆ ਪਹਿਲਾਂ, ਮੈਨੂੰ ਤਾਂ ਬੜਾ ਸਵਾਦ ਲੱਗਿਆ।
ਨਹੀਂ।
ਤੇ ਪਤਾ ਨਹੀਂ ਭਾਈ ਭੁੱਖ ਲੱਗੀ ਸੀ ਮੈਨੂੰ। ਲੈ ਲੈ ਯਾਰ, ਕੀ ਗੱਲ
ਨਹੀਂ ਨਹੀਂ, ਬਸ। ਨਹੀਂ, ਉਹ ਨਹੀਂ, ਬਸ।
ਯਾਰ, ਇਹ ਤਾਂ ਬੰਦਾ ਹੀ ਬੜਾ ਵਧੀਆ, ਕਹਿੰਦਾ ਉੱਦਾਂ ਹੀ ਬਸ, ਉੱਦਾਂ ਹੀ ਸੁੱਕੀ ਬੱਸ ਕਰਕੇ ਤੋਰ ਤੇ। ਤੇਰੀ ਇੱਜ਼ਤ ਕਰੀ ਸੀ ਮੈਨੇ 100 ਰੁਪਇਆ ਦੇਣ ਦੀ।
ਨਹੀਂ।
ਤੂੰ ਹੀ ਖੁਸ਼ ਹੈ ਬਾਈ ਤੇ। ਤੇ ਇਹਨੂੰ ਬਾਈ Raju Goat Farm Dirba Punjab YouTube channel ਆਪਣਾ ਰਾਜੂ ਬਾਈ ਦਾ ਬਣਿਆ ਹੈ, ਤੇ ਬਾਈ ਦੇ ਚੈਨਲ ਨੂੰ ਦੇਖ ਕੇ ਜਰੂਰ ਸਬਸਕ੍ਰਾਈਬ ਜਰੂਰ ਕਰਿਓ। ਤੇ ਪਹਿਲਾਂ ਬਾਈਆਂ ਨੇ ਲੋਕਾਂ ਨਾਲ ਬਹੁਤ ਵੀਡੀਓ ਬਣਾਈਆਂ ਨੇ, ਤੇ ਲੋਕਾਂ ਨੇ ਆਪਣਾ ਸਤਿਕਾਰ ਇੱਜ਼ਤ ਨਾ ਕਰੀ, ਵੀਡੀਓ ਬਣਾ ਕੇ ਪਾਰ ਗਏ। ਮੈਥੋਂ ਕਮਾ ਕੇ ਕਰੋੜਾਂ ਰੁਪਈਆ, ਉਹਨਾਂ ਕੋਲ ਅੱਜ ਗੱਡੀਆਂ ਨਹੀਂ ਮਿਲੇ, ਸਾਈਕਲ ਵੀ ਨਹੀਂ। ਠੀਕ ਹੈ ਨਾ ਗੱਲ? ਮੈਂ ਤਾਂ ਹੁਣ ਆਪਦਾ ਚੈਨਲ ਨਵਾਂ ਚਲਾਇਆ, ਤੇ ਚੈਨਲ ਨੂੰ ਜ਼ਰੂਰ ਦੇਖਿਆ ਕਰੋ ਤੇ ਅੱਗੇ ਦੀ ਅੱਗੇ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਠੀਕ ਹੈ ਨਾ? ਲਾਈਕ ਸ਼ੇਅਰ ਵੀ। ਚਲੋ 2 ਰੁਪਈਏ ਮੈਨੂੰ ਵੀ ਬਣਨ ਲੱਗ ਜਾਣਗੇ, ਹੌਲੀ ਹੌਲੀ ਮੇਰਾ ਚੈਨਲ ਚੱਲ ਪਊ। ਚੰਡੀਗੜ੍ਹ ਦੇ ਵਿੱਚ ਤੂੰ ਫਰਿਆ ਦੀ। ਠੀਕ ਹੈ? ਇਹ ਆਪਣੀ 10 ਮਿੰਟ ਦੀ ਵੀਡੀਓ ਹੈ ਚਾਹੇ 5 ਮਿੰਟ ਦੀ ਵੀਡੀਓ ਹੈ, ਤੇਰੇ ਚੈਨਲ ਤੇ ਜ਼ਰੂਰ ਆਓ, Raju Goat Farm Dirba Punjab. ਠੀਕ ਹੈ? ਮੇਰਾ ਆਪਦਾ ਨੰਬਰ ਹੈ 98764 92467, 98764 92467। ਪਿੰਡ ਆਪਣਾ ਦਿੜਬਾ, ਖਨੌਰੀ ਪਾਤੜਾਂ ਦੇ ਵਿੱਚ। ਤੇ ਬਾਬੇ ਦੀ ਦਰਗਾਹ ਤੇ ਆਇਆ ਮੈਂ ਅੱਜ ਉਰੇ ਮੰਢਾਲੀ ਸ਼ਰੀਫ ਮੇਲਾ ਦੇਖਣ। ਤੇ ਬਾਬੇ ਉਮਰਾ ਸ਼ਾਹ ਜੀ ਨੇ ਇੱਥੇ ਵੱਡੇ ਡੇਰੇ ਦੇ ਮਹੰਤ ਸੇਵਾਦਾਰ ਨੇ ਜਿਹੜੇ, ਅੱਜ ਉਹਨਾਂ ਦੀ ਹਜ਼ੂਰੀ 'ਚ ਬੈਠੇ ਆ। ਦੇਖੋ ਜੀ ਮਾਲਕ ਕੁਛ ਬਖਸ਼ਣਗੇ। ਤੇ ਉਹਨਾਂ ਦੇ ਵੱਡੇ ਗੁਰੂ ਦਾ ਮੈਂ ਨਾਮ ਭੁੱਲ ਜਾਣਾ, ਕੀ ਨਾਮ ਹੈ ਜੀ?
ਅਲੀ ਅਹਿਮਦ ਸਰਕਾਰ।
ਅਲੀ ਅਹਿਮਦ ਸਰਕਾਰ। ਅਲੀ ਅਹਿਮਦ ਸਰਕਾਰ ਜੀ ਦੇ ਦਰਗਾਹ ਦੇ ਉੱਤੇ ਆਏ ਹੋਏ ਅਸੀਂ ਉਹਨਾਂ ਦੀ ਹਾਜ਼ਰੀ ਭਰਨ। ਕਿਉਂ ਪਾਪੀ ਅਸੀਂ ਆਏ ਤੇ ਕੋਈ ਸਾਨੂੰ ਮਾੜਾ ਮੋਟਾ ਬਾਬੇ ਨੇ ਜੇ ਚਾਨਣ ਦਿਖਾਇਆ ਤਾਂ ਸਾਨੇ ਉਹਨਾਂ ਤੇ ਭਰੋਸਾ ਕਰਿਆ, ਤਾਂ ਅਸੀਂ ਭਰੋਸੇ ਦੇ ਮੁਤਾਬਕ ਅੱਜ ਬਾਬਿਆਂ ਦੀ ਹਜ਼ੂਰੀ ਦੇ ਵਿੱਚ ਬੈਠੇ। ਵੀ ਬਾਬੇ ਬਹੁਤ ਚੰਗੇ ਨੇ, ਅਸੀਂ ਮਾੜੇ ਹੋ ਸਕਦੇ ਹਾਂ, ਬਾਬੇ ਚੰਗੇ ਨੇ। ਕਿਉਂ ਅਸੀਂ ਲੋਕ ਪਾਪੀ ਹਾਂ, ਬਾਬੇ ਚੰਗੇ ਹੀ ਚੰਗੇ ਨੇ। ਧੰਨਵਾਦ, ਸਤਿ ਸ੍ਰੀ ਅਕਾਲ। ਤੁਹਾਡੇ ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ ਤਿੰਨਾਂ ਨੂੰ, ਤੁਹਾਨੂੰ ਕੋਈ ਚੰਗੇ ਅਹੁਦਿਆਂ ਤੇ ਰੱਬ ਲਾਵੇ, ਮੇਰੀ ਜ਼ਬਾਨ ਨੂੰ ਫੁੱਲ ਚੜਾਵੇ। ਠੀਕ ਹੈ ਜੀ, ਵੱਡਾ ਬਣ ਜੇ ਜੱਜ ਪੜ੍ਹ ਕੇ।